ਗੁਰਬਾਣੀ ਸੁਣਾਓ, ਇਨਾਮ ਪਾਓ, ਪੇਪਰ ਦਿਓ, ਸਾਈਕਲ ਜਿੱਤ ਕੇ ਜਾਓ।
ਤੁਸੀਂ ਮਾਲਸ਼ਾਂ ਦੇ ਲੰਗਰ ਦੇਖੇ, ਹੋਰ ਵੀ ਕਈ ਪ੍ਰਕਾਰ ਦੇ, ਪਰ ਉੱਥੇ ਹੀ ਸ਼ਬਦ ਗੁਰੂ ਦਾ ਲੰਗਰ ਵੀ ਲੱਗਿਆ ਹੋਇਆ। ਗੁਰਬਾਣੀ ਸੁਣਾਓ ਤੇ ਇਨਾਮ ਪਾਓ। ਇੱਥੇ ਜਿਓਮੈਟਰੀ ਵੀ ਰੱਖੀ, ਬੋਟਲ ਵੀ ਹੈ, ਪੈਨ ਵੀ ਹੈ ਔਰ ਕਲਰਸ ਵੀ ਦਿੱਤੇ, ਬਹੁਤ ਕੁਝ ਜਿਹੜਾ ਛੋਟੇ ਛੋਟੇ ਬੱਚਿਆਂ ਦੇ ਵਾਸਤੇ।
ਅਸੀਂ ਲਾਲਚ ਦਿੰਨੇ ਆ ਤਾਂ ਕਿ ਉਹ ਬੱਚੇ ਆਣ, ਗਿਫਟ ਦੇ ਲਾਲਚ ਦੇ ਵਿੱਚ ਹੀ ਗੁਰਬਾਣੀ ਸੁਣਾਉਣ। ਕਹਿੰਦੇ ਨਾ ਵੀ ਇੱਕ ਵਾਰੀ ਜਦੋਂ ਗੁਰੂ ਦੇ ਲੜ ਲੱਗ ਜਾਂਦਾ ਹੈ ਤਾਂ ਫਿਰ ਗੁਰੂ ਉਹਦੀ ਹਾਮੀ ਜ਼ਰੂਰ ਭਰਦਾ ਹੈ। ਬਹੁਤ ਹੀ ਵਧੀਆ, ਮਤਲਬ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਵੱਧ ਚੜ੍ਹ ਕੇ ਬੱਚੇ ਹਿੱਸਾ ਲੈਂਦੇ ਨੇ ਵੀ ਮੈਂ ਵੀ ਅਗਲੀ ਵਾਰੀ ਸਾਈਕਲ ਜਿੱਤਾਂ।
ਕਿੰਨੀਆਂ ਬਾਣੀਆਂ ਆਉਂਦੀਆਂ ਬੱਚੇ ਨੂੰ?
ਇਹਨੂੰ ਹਲੇ ਥੋੜਾ ਹੀ ਸਿਖਾਇਆ, ਪੰਜ ਬਾਣੀਆਂ, ਪੌੜੀ, ਪੰਜ ਪੌੜੀਆਂ ਨੇ।
ਤੇ ਇਸ ਪਦਵੀ ਦਾ ਨਾਂ ਹੈ ਸਿੱਖੀ, ਉਹ ਧੰਨ ਗੁਰੂ ਅਰਜਨ ਦੇਵ ਨੇ ਸਿੱਖੀ, ਦੂਜਿਆ ਗੁਜਰੀ ਮਾਂ ਹੈ ਸਿੱਖੀ।
ਲੋਕ ਤਾਂ ਇਹਨਾਂ ਚੀਜ਼ਾਂ ਦਾ ਵਪਾਰ ਕਰਦੇ ਨੇ, ਖਿਡੌਣਿਆਂ ਦਾ ਵੇਚਦੇ ਨੇ ਇਸ ਫਤਿਹਗੜ੍ਹ ਦੇ ਪਾਵਨ ਧਰਤੀ ਤੇ, ਤੇ ਤੁਸੀਂ ਗੁਰਬਾਣੀ ਵਾਸਤੇ ਵਰਤਦੇ ਹੋ।
ਹਾਂਜੀ, ਬਿਲਕੁਲ ਜੀ, ਤਾਂ ਕਿ ਕਿਉਂਕਿ ਬੱਚੇ ਤਾਂ ਮੇਲਾ ਵੇਖਣ ਹੀ ਆਉਂਦੇ ਨੇ ਨਾ ਵੀ ਸਾਨੂੰ ਲੈ ਦਿਓ, ਆਹ ਲੈ ਦਿਓ, ਪਰ ਅਸੀਂ ਇਸ ਚੀਜ਼ ਦਾ ਲੰਗਰ ਲਾਇਆ ਹੋਇਆ ਹੈ ਕਿ ਤਾਂ ਕਿ ਬੱਚੇ ਗੁਰਬਾਣੀ ਸੁਣਾਉਣ ਤੇ ਫ੍ਰੀ ਦੇ ਵਿੱਚ ਗਿਫਟ ਲੈ ਜਾਣ।
ਬਾਣੀ ਜਦੋਂ ਅਸੀਂ ਸੁਣਦੇ ਹਾਂ, ਆਪਾਂ ਜਿਵੇਂ ਗੁਰੂ ਹੋਣੀ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ, ਪੂਰਾ ਸੰਪੂਰਨ ਪਾਠ ਸੁਣਾਇਆ। ਉਸ ਤੋਂ ਬਾਅਦ ਅਸੀਂ ਉਹਨਾਂ ਕੋਲੋਂ ਸਿੱਖ ਇਤਿਹਾਸ, ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜਾਂ ਪਿਆਰਾ ਸਾਹਿਬ ਦੇ ਨਾਮ ਤੇ ਹੋਰ ਆਪਣਾ ਇਤਿਹਾਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੀ ਕੀ ਹੋਇਆ।
ਲੰਗਰ ਚਲੇ ਗੁਰ ਸ਼ਬਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਅਨੋਖੇ ਲੰਗਰ ਲੱਗੇ ਹੋਏ ਨੇ। ਤੁਸੀਂ ਪ੍ਰਸ਼ਾਦਿਆਂ ਦੇ ਲੰਗਰ ਦੇਖੇ, ਤੁਸੀਂ ਮਾਲਸ਼ਾਂ ਦੇ ਲੰਗਰ ਦੇਖੇ, ਹੋਰ ਵੀ ਕਈ ਪ੍ਰਕਾਰ ਦੇ, ਪਰ ਉੱਥੇ ਹੀ ਸ਼ਬਦ ਗੁਰੂ ਦਾ ਲੰਗਰ ਵੀ ਲੱਗਿਆ ਹੋਇਆ। ਗੁਰਬਾਣੀ ਸੁਣਾਓ ਤੇ ਇਨਾਮ ਪਾਓ। ਤੁਸੀਂ ਦੇਖ ਸਕਦੇ ਹੋ, ਪੇਪਰ ਦਿਓ, ਸਾਈਕਲ ਜਿੱਤ ਕੇ ਜਾਓ। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਲਈ ਲਾਲਚ ਦੇਣਾ ਪੈ ਰਿਹਾ ਵੈਸੇ, ਪਰ ਫਿਰ ਵੀ ਦੇਖੋ ਤੁਸੀਂ, ਤਾਂ ਜੋ ਛੋਟੇ ਛੋਟੇ ਬੱਚੇ ਜੁੜ ਸਕਣ ਗੁਰਬਾਣੀ ਦੇ ਨਾਲ। ਇਹ ਇਨਾਮ ਤੁਸੀਂ ਦੇਖ ਸਕਦੇ ਹੋ, ਇੱਥੇ ਜਿਓਮੈਟਰੀ ਵੀ ਰੱਖੀ, ਬੋਟਲ ਵੀ ਹੈ, ਪੈਨ ਵੀ ਹੈ ਔਰ ਕਲਰਸ ਵੀ ਦਿੱਤੇ, ਬਹੁਤ ਕੁਝ ਜਿਹੜਾ ਛੋਟੇ ਛੋਟੇ ਬੱਚਿਆਂ ਦੇ ਵਾਸਤੇ ਖਾਸ ਤੌਰ ਤੇ ਰੱਖਿਆ ਗਿਆ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਇੱਥੇ ਆ ਕੇ ਗੁਰਬਾਣੀ ਸੁਣਾਉਣ ਤੇ ਇਹ ਇਨਾਮ ਜਿਹੜੇ ਉਹ ਜਿੱਤ ਕੇ ਜਾਣ। ਸੋ ਇਧਰ ਪੇਪਰ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਕਿਵੇਂ ਭਰਿਆ ਜਾਂਦਾ ਆ, ਸਾਰਾ ਹੀ ਉੱਪਰ ਦਿੱਤਾ ਗਿਆ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਪੇਂਟਿੰਗ ਹੈਗੀ ਆ ਜਿਹੜੀ ਤੁਸੀਂ ਭਰ ਸਕਦੇ ਹੋ। ਹੋਰ ਵੀ ਅੱਗੇ ਤੁਸੀਂ ਦੇਖ ਸਕਦੇ ਹੋ, ਇਹ ਛੋਟੇ ਸਾਹਿਬਜ਼ਾਦੇ ਦੀ ਤਸਵੀਰ ਆ ਜਿਹਨੂੰ ਤੁਸੀਂ ਕਲਰ ਕਰਨੇ ਆ। ਇਹ ਡਰਾਇੰਗ ਹੈ, ਡਰਾਇੰਗ ਨੂੰ ਤੁਸੀਂ ਕੰਪਲੀਟ ਕਰਨਾ ਆ ਤੇ ਸਾਈਕਲ ਜਿੱਤਣਾ ਆ। ਸੋ ਦੇਖ ਸਕਦੇ ਹੋ, ਬਹੁਤ ਸੋਹਣਾ ਉਪਰਾਲਾ ਜਿਹੜਾ ਖਾਸ ਤੌਰ ਤੇ ਇੱਥੇ ਕੀਤਾ ਗਿਆ ਹੈਗਾ। ਸੋ ਗੱਲਬਾਤ ਵੀ ਵੀਰ ਨਾਲ ਕਰਾਂਗੇ। ਦੇਖੋ, ਇਸ ਚੁਰਾਹੇ ਦੇ ਉੱਪਰ, ਰੋਡ ਦੇ ਉੱਪਰ ਖੜ ਕੇ ਸੁਨੇਹਾ ਦੇ ਰਹੇ ਨੇ ਤੇ ਸਾਡਾ ਵੀ ਮਕਸਦ ਹੈ ਇੱਕ ਸੁਨੇਹਾ ਚੈਨਲ ਦੇ ਜ਼ਰੀਏ ਉਹ ਸੁਨੇਹਾ ਤੁਹਾਡੇ ਤੱਕ ਲੈ ਕੇ ਆਈਏ ਜੋ ਇੱਕ ਸੱਚਾ, ਸੁਚੱਜਾ ਤੇ ਸੋਹਣਾ ਸੁਨੇਹਾ ਆ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਪਰਾਲਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਯਾਦ ਦੇ ਵਿੱਚ, ਜੋ ਕਿ ਗੁਰੂ ਗਿਆਨ ਲੰਗਰ ਮਿਸ਼ਨ ਚੜ੍ਹਦੀ ਕਲਾ ਖੰਨਾ ਵੱਲੋਂ ਹਰ ਸਾਲ ਦੀ ਤਰ੍ਹਾਂ 25, 26, 27 ਸਭਾ ਦੇ ਦਿਨਾਂ ਦੇ ਵਿੱਚ ਲਗਾਇਆ ਜਾਂਦਾ ਹੈ ਤਾਂ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾ ਸਕੇ। ਅੱਜ ਦੇ ਟਾਈਮ ਦੇ ਵਿੱਚ ਬੱਚੇ ਗੁਰ ਇਤਿਹਾਸ, ਗੁਰਬਾਣੀ ਨੂੰ ਭੁੱਲਦੇ ਜਾ ਰਹੇ ਨੇ, ਬਾਹਰ ਦਾ ਦੌਰ ਜ਼ਿਆਦਾ ਚੱਲ ਰਿਹਾ ਹੈ। ਇਸ ਕਰਕੇ ਬੱਚਿਆਂ ਨੂੰ ਇੱਕ ਅਸੀਂ ਲਾਲਚ ਦਿੰਨੇ ਆ ਤਾਂ ਕਿ ਉਹ ਬੱਚੇ ਆਣ, ਗਿਫਟ ਦੇ ਲਾਲਚ ਦੇ ਵਿੱਚ ਹੀ ਗੁਰਬਾਣੀ ਸੁਣਾਉਣ ਤਾਂ ਕਿ ਗੁਰਬਾਣੀ ਨਾਲ ਜੋੜਿਆ ਜਾ ਸਕੇ।
ਬਿਲਕੁਲ, ਤੇ ਜਦੋਂ ਜੁੜ ਜਾਂਦੇ ਨੇ ਤਾਂ ਫਿਰ ਤਾਂ ਟੁੱਟ ਹੀ ਨਹੀਂ ਸਕਦੇ।
ਹਾਂਜੀ, ਫਿਰ ਤਾਂ ਕਹਿੰਦੇ ਨਾ ਵੀ ਇੱਕ ਵਾਰੀ ਜਦੋਂ ਗੁਰੂ ਦੇ ਲੜ ਲੱਗ ਜਾਂਦਾ ਹੈ ਤਾਂ ਫਿਰ ਗੁਰੂ ਉਹਦੀ ਹਾਮੀ ਜ਼ਰੂਰ ਭਰਦਾ ਹੈ। ਕਹਿੰਦੇ ਨੇ ਨਾ, ਸਤਿਗੁਰ ਕਹਿੰਦੇ ਨੇ ਵੀ ਇੱਕ ਇੱਕ ਪੈਂਡਾ ਚੱਲ, ਲੱਖ ਲੱਖਾਂ ਪੈਂਡੇ ਲੈ ਕੇ ਗੁਰੂ ਮਹਾਰਾਜ ਆਪ ਲੈ ਕੇ ਤੁਰਦੇ ਨੇ। ਇਸ ਕਰਕੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਗੁਰੂ ਗਿਆਨ ਲੰਗਰ, ਜੋ ਕਿ ਮਿਸ਼ਨ ਚੜ੍ਹਦੀ ਕਲਾ ਖੰਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਲਗਾਇਆ ਜਾਂਦਾ ਹੈ ਤਾਂ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾ ਸਕੇ।
ਕਿਵੇਂ ਦੇ ਇਨਾਮ ਜਿਹੜੇ ਰੱਖੇ ਹੋਏ ਆ, ਭਾਵਨਾ ਕਿਵੇਂ ਦੀ ਆ ਤੁਹਾਡੀ ਇਹ ਚੀਜ਼ਾਂ ਨੂੰ ਲੈ ਕੇ?
ਭਾਵਨਾ ਬੱਚਿਆਂ ਨੂੰ, ਮਤਲਬ ਕਿ ਜਿਹੜੇ ਵੱਡੇ ਬੱਚੇ ਨੇ ਉਹਨਾਂ ਲਈ ਜਿਹੜੇ ਜ਼ਿਆਦਾ ਬਿਹਤਰ ਕਰਦੇ ਨੇ ਸਾਈਕਲ ਦਾ ਇਨਾਮ ਹੈ, ਛੋਟੇ ਬੱਚਿਆਂ ਨੂੰ ਡਰਾਇੰਗ ਦਾ ਇਨਾਮ ਹੈ, ਜਿਵੇਂ ਕਿ ਪੈਨ, ਪੈਨਸਿਲਸ ਹਰ ਬੱਚਿਆਂ ਦੇ ਲਈ। ਇਹ ਨਹੀਂ ਵੀ ਜੇ ਕਿਸੇ ਨੂੰ ਨਹੀਂ ਆਉਂਦਾ ਤੇ ਉਹਨੂੰ ਗਿਫਟ ਨਹੀਂ ਦੇਣਾ, ਹਰ ਬੱਚਿਆਂ ਨੂੰ ਗਿਫਟ ਦਿੱਤਾ ਜਾਂਦਾ ਤਾਂ ਕਿ ਉਹ ਅਗਲੀ ਵਾਰੀ ਹੋਰ ਵੀ ਜ਼ਿਆਦਾ ਵਧੀਆ ਇਮਤਿਹਾਨ ਦੇ ਸਕੇ, ਹੋਰ ਵੀ ਜ਼ਿਆਦਾ ਗੁਰਬਾਣੀ ਨਾਲ ਜੁੜ ਸਕੇ। ਇਸ ਤਰ੍ਹਾਂ ਬੱਚਿਆਂ ਨੂੰ ਮਤਲਬ ਕਿ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਦੱਸਿਆ ਜਾ ਰਿਹਾ ਹੈ।
ਕਿੰਨੇ ਕੁ ਬੱਚੇ ਆ ਚੁੱਕੇ ਨੇ, ਰਿਜ਼ਲਟ ਕੀ ਨਿਕਲਿਆ ਇਹਦਾ?
ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਇਹ ਨਹੀਂ ਕਿ ਸਿੱਖਾਂ ਦੇ ਬੱਚੇ, ਅਸੀਂ ਹਰ ਹਰ ਕੌਮ ਦੇ ਬੱਚੇ, ਹਿੰਦੂ, ਸਿੱਖ, ਮੁਸਲਿਮ, ਈਸਾਈ, ਕੋਈ ਵੀ ਹੈ, ਹਰ ਹਰ ਧਰਮ ਦਾ ਬੱਚਾ ਜਿਹੜਾ ਆਂਦਾ ਹੈ ਇੱਥੇ, ਬਹੁਤ ਵਧੀਆ ਰਿਸਪੌਂਸ ਮਿਲਦਾ ਹੈ। ਬੱਚੇ ਆਉਂਦੇ ਨੇ, ਬਹੁਤ ਹੀ ਵਧੀਆ, ਮਤਲਬ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਵੱਧ ਚੜ੍ਹ ਕੇ ਬੱਚੇ ਹਿੱਸਾ ਲੈਂਦੇ ਨੇ ਵੀ ਮੈਂ ਵੀ ਅਗਲੀ ਵਾਰੀ ਸਾਈਕਲ ਜਿੱਤਾਂ। ਇਸ ਕਰਕੇ ਹਰ ਵਾਰੀ ਇਹ ਉਪਰਾਲਾ ਜਿਹੜਾ ਹੁੰਦਾ ਹੈ ਸਾਡਾ।
ਉਤਸ਼ਾਹ ਹੁੰਦਾ ਬੱਚਿਆਂ ਦੇ ਵਿੱਚ ਕਿ ਅਸੀਂ ਵੀ ਜਿੱਤ ਕੇ ਜਾਈਏ।
ਬਿਲਕੁਲ ਜੀ, ਬਹੁਤ ਹੀ ਬੱਚਿਆਂ ਦੇ ਵਿੱਚ।
ਕਿਹੜੇ ਕਿਹੜੇ ਇਨਾਮ ਰੱਖੇ ਗਏ ਆ? ਇੱਕ ਪਾਸੇ ਇਨਾਮ ਤੁਸੀਂ ਦੇਖ ਲਏ, ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਖੇਡਾਂ ਖੇਡੋ, ਇਨਾਮ ਪਾਓ, ਸਾਈਕਲ ਜਿੱਤ ਕੇ ਜਾਓ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ ਚੀਜ਼ਾਂ ਲਿਖਿਆ। ਗੁਰੂ ਗਿਆਨ ਲੰਗਰ ਦੇ ਵੱਲੋਂ ਖਾਸ ਤੌਰ ਤੇ ਉਪਰਾਲਾ ਕੀਤਾ ਗਿਆ, ਬਾਣੀ ਦਾ ਲੰਗਰ ਲਾਇਆ ਗਿਆ ਕਿ ਬਾਣੀ ਨਾਲ ਜੁੜੋ, ਜਿਹੜਾ ਅਸਲ ਮੁੱਢ ਸੀ ਬਾਣੀ, ਕਿਉਂਕਿ ਜੇ ਧੁਰੇ ਨਾਲ ਜੁੜੇ ਹੋਵੋਗੇ ਤੇ ਕਦੇ ਟੁੱਟ ਨਹੀਂ ਸਕਦੇ। ਉਸ ਨਾਲ ਜੋੜਨ ਲਈ ਥੋੜਾ ਲਾਲਚ ਦਿੱਤਾ ਜਾ ਰਿਹਾ ਬੱਚਿਆਂ ਨੂੰ ਤਾਂ ਜੋ ਜੁੜ ਸਕਣ, ਕਿਉਂਕਿ ਮਾਵਾਂ ਤਾਂ ਇਤਿਹਾਸ ਸੁਣਾਉਂਦੀਆਂ ਨਹੀਂ, ਮਾਵਾਂ ਤਾਂ ਆਪਣੇ ਬੱਚਿਆਂ ਨੂੰ ਜੋੜਦੀਆਂ ਨਹੀਂ, ਪਰ ਐਸੇ ਵੀਰਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ ਕਿ ਜਿਹੜਾ ਆਪਣੇ ਗੁਰਬਾਣੀ ਦੇ ਨਾਲ ਜੁੜ ਕੇ, ਗੁਰੂ ਦੇ ਨਾਲ ਜੁੜ ਕੇ ਵਾਪਸੀ ਕੀਤੀ ਜਾਵੇ। ਸੋ ਵੀਰ ਜੀ, ਕਿੰਨੇ ਸਾਲਾਂ ਤੋਂ ਇਹ ਜਿਹੜਾ ਲੰਗਰ ਲੱਗ ਰਿਹਾ ਹੈਗਾ?
ਮੈਂ ਇਸ ਮਿਸ਼ਨ ਦੇ ਨਾਲ ਵੈਸੇ ਤਾਂ 5 ਸਾਲ ਤੋਂ ਜੁੜਿਆ ਹਾਂ। ਮੈਨੂੰ ਜਿੱਥੇ ਤੱਕ ਪਤਾ ਹੈ ਕਿ 10-12 ਸਾਲ ਹੋ ਗਏ ਨੇ ਇਸ ਮਿਸ਼ਨ ਨੂੰ ਚੱਲਦੇ ਹੋਏ ਤੇ ਮੈਂ 5 ਸਾਲ ਤੋਂ ਜੁੜਿਆ ਹੋਇਆ। ਮੈਨੂੰ ਬਹੁਤ ਵਧੀਆ ਮਤਲਬ ਲੱਗਦਾ ਹੈ ਇੱਥੇ ਆ ਕੇ, ਮਤਲਬ ਕਿ ਬੱਚਿਆਂ ਦੇ ਮਨਾਂ ਦੇ ਵਿੱਚ ਉਤਸ਼ਾਹ ਹੁੰਦਾ ਹੈ ਕਿ ਅਸੀਂ ਗੁਰਬਾਣੀ ਸਿੱਖੀਏ, ਪੜ੍ਹੀਏ, ਕਿਉਂਕਿ ਕਈ ਜਿਹੜੇ ਬੱਚੇ ਨੇ ਉਹ ਸਿੱਖਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਇਹ ਸਭ ਦੇਖ ਕੇ ਇੱਕ ਹੁੰਦਾ ਹੈ ਕਿ ਮੈਂ ਅਗਲੀ ਵਾਰੀ ਫੇਰ ਆਵਾਂ, ਸਾਈਕਲ ਜਿੱਤ ਕੇ ਜਾਵਾਂ। ਇੱਕ ਲਾਲਚ ਦੇ ਤੌਰ ਦੇ ਉੱਤੇ ਉਹ ਗੁਰਬਾਣੀ ਦੇ ਨਾਲ ਲੜਦੇ ਨੇ, ਕਿਉਂਕਿ ਜਿਹੜੇ ਜਿਹੜੇ ਕੁਐਸਚਨ ਉਹਨਾਂ ਨੂੰ ਨਹੀਂ ਆਉਂਦੇ ਨੇ, ਜਿਹਨਾਂ ਦੇ ਆਨਸਰ, ਉਹ ਅਗਲੀ ਵਾਰੀ ਉਹਨਾਂ ਦੀ ਤਿਆਰੀ ਵਧੀਆ ਕਰਕੇ ਆਉਂਦੇ ਨੇ ਤਾਂ ਕਿ ਮੈਂ ਸਾਈਕਲ ਜਿੱਤ ਸਕਾਂ।
ਲੋਕ ਤਾਂ ਇਹਨਾਂ ਚੀਜ਼ਾਂ ਦਾ ਵਪਾਰ ਕਰਦੇ ਨੇ, ਖਿਡੌਣਿਆਂ ਦਾ ਵੇਚਦੇ ਨੇ ਇਸ ਫਤਿਹਗੜ੍ਹ ਦੇ ਪਾਵਨ ਧਰਤੀ ਤੇ, ਤੇ ਤੁਸੀਂ ਗੁਰਬਾਣੀ ਵਾਸਤੇ ਵਰਤ ਰਹੇ ਹੋ।
ਹਾਂਜੀ, ਬਿਲਕੁਲ ਜੀ, ਤਾਂ ਕਿ ਕਿਉਂਕਿ ਬੱਚੇ ਤਾਂ ਮੇਲਾ ਵੇਖਣ ਹੀ ਆਉਂਦੇ ਨੇ ਨਾ ਵੀ ਸਾਨੂੰ ਲੈ ਦਿਓ, ਆਹ ਲੈ ਦਿਓ, ਪਰ ਅਸੀਂ ਇਸ ਚੀਜ਼ ਦਾ ਲੰਗਰ ਲਾਇਆ ਹੋਇਆ ਹੈ ਕਿ ਤਾਂ ਕਿ ਬੱਚੇ ਗੁਰਬਾਣੀ ਸੁਣਾਉਣ ਤੇ ਫ੍ਰੀ ਦੇ ਵਿੱਚ ਗਿਫਟ ਲੈ ਜਾਣ, ਇਸ ਕਰਕੇ।
ਜੀ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ, ਬਹੁਤ ਸੋਹਣਾ ਵੀਰ ਜੀ ਨੇ ਗੱਲ ਕਹੀ ਆ ਕਿ ਬੱਚੇ ਤਾਂ ਇੱਥੇ ਮੇਲਾ ਵੇਖਣ ਹੀ ਆਉਂਦੇ ਨੇ, ਕਿਉਂਕਿ ਮਾਵਾਂ ਵੱਲੋਂ ਦੱਸਿਆ ਹੀ ਨਹੀਂ ਗਿਆ ਕਿਤੇ ਨਾ ਕਿਤੇ ਵੀ ਇਹ ਸ਼ਹੀਦੀ ਜੋੜ ਮੇਲ ਹੈ, ਇੱਥੇ ਸਭਾ ਹੁੰਦੀ ਹੈ, ਸ਼ੋਕ ਦਾ ਮਾਹੌਲ ਹੈ। ਇਹ ਚੀਜ਼ਾਂ ਕਿਤੇ ਨਾ ਕਿਤੇ ਨਹੀਂ ਦੱਸੀਆਂ ਜਾਂਦੀਆਂ।
ਇਹ ਚੀਜ਼ਾਂ ਸਾਡੇ ਜਿਹੜੇ ਪੇਰੈਂਟਸ ਨੇ ਜਾਂ ਫਿਰ ਸਾਡੇ ਆਗੂ ਨੇ, ਉਹਨਾਂ ਨੇ ਹੀ ਦੱਸਣੇ ਨੇ, ਗੁਰਦੁਆਰਿਆਂ ਦੇ ਵਿੱਚ ਜਿਹੜੇ ਭਾਈ ਸਾਹਿਬ ਨੇ ਉਹਨਾਂ ਨੇ ਹੀ ਦੱਸਣਾ ਹੁੰਦਾ ਹੈ। ਇਸ ਕਰਕੇ ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਭੁੱਲਦੀਆਂ ਜਾ ਰਹੀਆਂ ਨੇ। ਬੱਚੇ ਆਉਂਦੇ ਨੇ ਕਿ ਇੱਥੇ ਮੇਲਾ ਹੋ ਰਿਹਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਸ਼ਹੀਦ ਕਿਉਂ ਕੀਤਾ ਗਿਆ ਹੈ। ਉਹਨਾਂ ਨੂੰ ਇਸ ਮੁਹਿੰਮ ਦੇ ਰਾਹੀਂ, ਮਿਸ਼ਨ ਚੜ੍ਹਦੀ ਕਲਾ ਦੇ ਰਾਹੀਂ ਅਸੀਂ ਇੱਕ ਬੱਚਿਆਂ ਨੂੰ ਇਹ ਵੀ ਉਪਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਗੁਰੂ ਇਤਿਹਾਸ ਨਾਲ ਜੁੜੋ, ਧਰਮ ਦੇ ਵਿੱਚ ਇੱਕ ਦੂਜੇ ਨੂੰ ਕਨਵਰਟ ਨਾ ਕਰੋ, ਕਿਉਂਕਿ ਬੱਚੇ ਅੱਜ ਜੋ ਮੁੱਢ ਨੇ ਗੁਰੂ ਇਤਿਹਾਸ ਤੋਂ ਉਹ ਦੂਰ ਹੁੰਦੇ ਜਾ ਰਹੇ ਨੇ। ਇਸ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਤਾਂ ਕਿ ਬੱਚੇ ਜਿਹੜੇ ਨੇ ਗੁਰਸਿੱਖ ਇਤਿਹਾਸ ਦੇ ਨਾਲ ਜੁੜਨ, ਉਹਨਾਂ ਨੂੰ ਪਤਾ ਲੱਗੇ ਸਭਾ ਕਿਉਂ ਹੁੰਦੀ ਹੈ, ਇਹ ਸ਼ਹੀਦੀ ਜੋੜ ਮੇਲੇ ਕਿਉਂ ਮਨਾਏ ਜਾਂਦੇ ਨੇ। ਬੱਚਿਆਂ ਦੇ ਮਨਾਂ ਦੇ ਵਿੱਚ ਇਹੀ ਨਾ ਹੋਵੇ ਕਿ ਮੇਲਾ ਦੇਖ ਕੇ ਖਿਡੌਣੇ ਲੈ ਕੇ ਚਲੇ ਜਾਣ।
ਬੱਚੇ ਆਏ ਵੀ ਨੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਇਹੋ ਜਿਹੀਆਂ ਮਾਵਾਂ ਵੀ ਨੇ ਜਿਹੜੀਆਂ ਬੱਚਿਆਂ ਨੂੰ ਤਿਆਰ ਬਰ ਤਿਆਰ ਕਰਕੇ ਲਿਆਉਂਦੀਆਂ ਨੇ।
ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨ ਹੋਏ, ਜੇ ਰਾਹਿ ਰਾਹ ਲਿੱਤਾ। ਭੁਖੇ ਭੁਖ ਨ ਉਤਰੀ, ਜੇ ਬੰਨਾ ਪੁੰਨਾ ਭਾਰ। ਤੈ ਸਿਆਣਪ ਲੱਖ, ਤਾ ਇਕ ਨ ਚੱਲੇ ਨਾਲ। ਇਕ ਸਚਿਆਰਾ ਹੋਈਐ, ਕਿਤ ਕੂੜੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਕਾਰ, ਹੁਕਮ ਨ ਕਹਿਆ ਜਾਏ। ਹੁਕਮੀ ਹੋਵਨ ਜੀਅ, ਹੁਕਮੀ ਲਿਖ ਦੁਖ ਪਾਈਐ। ਇਕ ਨਾ ਬਖਸ਼ੀਸ। ਇਕ ਹੁਕਮੇ ਸਦਾ ਭਵਾਈਐ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਗਾਵੇ ਕੋ ਤਾਨ ਹੋਵੇ ਤਿਸੈ ਤਾਨ, ਗਾਵੇ ਕੋ ਤਾ ਜਾਣੈ ਨੀਸਾਨ, ਗਾਵੇ ਕੋ ਗੁਣ ਵਡਿਆਈਆਂ ਜਾਣ, ਗਾਵੇ ਕੋ ਵਿਦਿਆ ਵਿਖੋ ਵਿਚਾਰ।
ਬੱਚਾ ਨਹੀਂ ਆ, ਨਾਲ ਤੁਸੀਂ ਹੋਰ ਵੀ ਬੱਚੇ ਦੇਖ ਸਕਦੇ ਹੋ ਵੀ ਬੱਚਿਆਂ ਦੀ ਲਾਈਨ ਲੱਗ ਗਈ ਆ। ਇੱਧਰ ਵੀ ਬੱਚੇ ਜਿਹੜਾ ਕਿ ਸੁਣਾਉਣ ਲਈ ਪਹੁੰਚੇ ਨੇ। ਜਿਵੇਂ ਲਿਖਿਆ ਕਿ ਗੁਰਬਾਣੀ ਸੁਣਾਓ ਤੇ ਇਨਾਮ ਪਾਓ, ਬੱਚੇ ਇਨਾਮ ਲੈਣ ਦੇ ਲਈ ਬਾਣੀ ਸੁਣਾ ਰਹੇ ਨੇ। ਜਿਹੜੇ ਬੱਚੇ ਆ ਉਹਨੂੰ ਬਾਣੀ ਆਉਂਦੀ ਆ, ਉਹ ਆ ਕੇ ਇੱਥੇ ਸੁਣਾਉਂਦੇ ਨੇ ਤੇ ਇਨਾਮ ਲੈ ਕੇ ਜਾਂਦੇ ਨੇ। ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਬੱਚੇ ਵੱਲੋਂ ਸੁਣਾਇਆ ਵੀ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਕਿੰਨੀਆਂ ਬਾਣੀਆਂ ਆਉਂਦੀਆਂ ਬੱਚੇ ਨੂੰ?
ਇਹਨੂੰ ਹਲੇ ਥੋੜਾ ਹੀ ਸਿਖਾਇਆ, ਪੰਜ ਬਾਣੀਆਂ, ਪੌੜੀ, ਪੰਜ ਪੌੜੀਆਂ ਹਲੇ ਤਾਂ।
ਤੇ ਮਤਲਬ ਕਿ ਇਹਨਾਂ ਨੂੰ ਇਤਿਹਾਸ ਵੀ ਦੱਸਦੇ ਹੋ ਕਿ ਇਹ ਕਿੱਥੇ ਆਏ ਆ?
ਹਾਂਜੀ, ਇਹ ਪਹਿਲੀ ਵਾਰੀ ਆਇਆ ਨਾ ਹਲੇ, ਇਸ ਕਰਕੇ।
ਹੋਰ ਕਿਹੜੀਆਂ ਕਿਹੜੀਆਂ ਬਾਣੀਆਂ ਆਉਂਦੀਆਂ ਇਹਨਾਂ ਨੂੰ?
ਹਲੇ ਤਾਂ ਇਹਨੂੰ ਇਹ ਸ਼ੁਰੂ ਕਰੀਏ, ਹੌਲੀ ਹੌਲੀ ਕਰਾਂਗੇ ਨਾ, ਹਲੇ ਛੋਟਾ ਤਾਂ ਇਹਨੂੰ ਹੀ।
ਇੱਥੇ ਆ ਕੇ ਪੁੱਛਦੇ ਨੇ ਵੀ ਆਪਾਂ ਕਿੱਥੇ ਆਏ ਆ?
ਹਾਂਜੀ, ਇਸ ਪਤਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਬਾਣੀ ਸੁਣਾਉਣੀ ਹੈ ਤੁਹਾਡੇ ਬੱਚੇ ਨੇ?
ਹਾਂਜੀ, ਇਹ ਸੁਣਾ ਗਿਆ ਆਲਰੇਡੀ।
ਅੱਛਾ, ਸੁਣਾ ਗਿਆ।
ਹਾਂਜੀ, ਹਾਂਜੀ।
ਇਨਾਮ ਲੈਣ ਆਇਆ?
ਉਹ ਆਪਣੇ ਭਰਾ ਨੂੰ ਬਸ ਲੈ ਕੇ ਆਇਆ ਜੀ ਕਿ ਉਹ ਸੁਣਾਵੇਗਾ।
ਅੱਛਾ ਜੀ, ਬਿਲਕੁਲ। ਇਨਾਮ ਕੀ ਜਿੱਤਿਆ ਇਹਨੇ?
ਇਹਨੇ ਪੈਨ ਪੈਨਸਲ ਜੀ।
ਪੈਨ ਪੈਨਸਲ।
ਪਰ ਉਹਨੂੰ ਸ਼ੌਂਕ ਹੈ ਕਿ ਮੈਂ ਸੁਣਾਇਆ, ਮੈਨੂੰ ਇਨਾਮ ਮਿਲਿਆ, ਮੈਂ ਮੰਮਾ ਤੋਂ ਸਿੱਖਣੀ ਆ ਉਹ।
ਜੀ ਬਿਲਕੁਲ। ਤੇ ਫਿਰ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜਦੇ ਹੋ?
ਹਾਂਜੀ, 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 ਦੱਸਦੇ।
ਕਿੱਥੇ ਆਏ ਹੋ ਤੁਸੀਂ?
ਹਾਂਜੀ, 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 ਹਾਂਜੀ।
ਹਰ ਸਾਲ ਲੈ ਕੇ ਆਉਂਦੇ ਹੋ?
ਹਾਂਜੀ, ਲੈ ਕੇ ਆਉਂਦੇ ਆ ਜੀ, ਵਿੱਚ ਨੂੰ ਵੀ ਆਉਂਦੇ ਆ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨਾ ਬੱਚਿਆਂ ਤੇ ਪ੍ਰਭਾਵ ਪੈ ਰਿਹਾ ਕਿ ਬੱਚਾ ਗੁਰਬਾਣੀ ਸੁਣਾ ਕੇ, ਉਹਨਾਂ ਨੂੰ ਲਗਨ ਸੀ ਕਿ ਮੈਂ ਬਾਣੀ ਸੁਣਾਵਾਂ ਤੇ ਇਨਾਮ ਜਿੱਤਾਂ। ਇਦਾਂ ਦੇ ਵੀ ਬੱਚੇ ਨੇ, ਇਦਾਂ ਦੀਆਂ ਮਾਵਾਂ ਵੀ ਨੇ ਜਿਹੜੀਆਂ ਕਿ ਆਪਣੇ ਬੱਚਿਆਂ ਨੂੰ ਤਿਆਰ ਬਰ ਤਿਆਰ ਕਰਕੇ ਬਾਣੀ ਸੁਣਾਉਣ ਲਈ, ਬਾਣੀ ਸਿਖਾਉਂਦੀਆਂ ਨੇ। ਔਰ ਇਹ ਪੇਂਟਿੰਗਸ ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜੀਆਂ ਕਿ ਨਾਲ ਦਿੱਤੀਆਂ ਜਾਂਦੀਆਂ। ਖਾਸ ਤੌਰ ਤੇ ਇਹ ਵੀ ਗੱਲ ਕਰਾਂਗੇ, ਵੀਰ ਜੀ ਨਾਲ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਤੋਂ ਬਾਣੀ ਜਦੋਂ ਸੁਣਦੇ ਹੋ ਤਾਂ ਹੋਰ ਜਿਹੜੇ ਕਿਹੜੇ ਸਵਾਲ ਵੀ ਕਰਦੇ ਹੋ ਉਹਨਾਂ ਨੂੰ?
ਹਾਂਜੀ, ਬਾਣੀ ਜਦੋਂ ਅਸੀਂ ਸੁਣਦੇ ਹਾਂ ਆਪਾਂ, ਜਿਵੇਂ ਗੁਰੂ ਹੋਣੀ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ, ਪੂਰਾ ਸੰਪੂਰਨ ਪਾਠ ਸੁਣਾਇਆ, ਉਸ ਤੋਂ ਬਾਅਦ ਅਸੀਂ ਉਹਨਾਂ ਕੋਲੋਂ ਸਿੱਖ ਇਤਿਹਾਸ, ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜਾਂ ਪਿਆਰਿਆਂ ਸਾਹਿਬ ਦੇ ਨਾਮ ਤੇ ਹੋਰ ਆਪਣਾ ਇਤਿਹਾਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੀ ਕੀ ਹੋਇਆ, ਕਿਹੜੇ ਮਤਲਬ ਬੰਦਾ ਸਿੰਘ ਬਹਾਦਰ ਜੀ ਨੇ ਕਿਹੜੀ ਜੰਗ ਲੜੀ, ਕਿਹਨਾਂ ਦੇ ਨਾਲ ਜੰਗ ਕੀਤੀ ਆ, ਉਹ ਸਾਰੇ ਇਤਿਹਾਸ ਬਾਰੇ ਜਾਗਰੂਕ ਹੁੰਦੇ ਆ।
ਜੀ, ਤਾਂ ਪ੍ਰਸ਼ਨ ਕਿਹੜੇ, ਮਤਲਬ ਕਿ ਜਿਹੜੀ ਬੁੱਕ ਹੈਗੀ ਆ ਉਹਦੇ ਵਿੱਚ ਕਿਹੜੇ ਹੁੰਦੇ ਆ?
ਨਹੀਂ, ਬੁੱਕ ਆਪਣੇ ਕੋਲ ਜੀ ਇਹ ਸਿਰਫ ਇੱਕ ਹੁੰਦੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਬੁੱਕ ਆ, ਇਹਦੇ ਚਿੱਤਰ ਬਣੇ ਹੋਏ ਆ ਜੀ। ਉਹਦੇ ਚਿੱਤਰ 'ਚ ਉਹਨਾਂ ਦੀ ਸਾਰੀ ਗੱਲ ਦੱਸੀ ਹੋਈ ਹੈ, ਜਿਵੇਂ ਉਹਨਾਂ ਨੂੰ ਕਿਵੇਂ ਜੇਲ੍ਹ 'ਚ ਰੱਖਿਆ ਗਿਆ, ਕਿਹੜੇ ਠੰਡੇ ਬੁਰਜ 'ਚ ਰੱਖਿਆ ਗਿਆ, ਔਰ ਆਪਣਾ ਨੀਹਾਂ 'ਚ ਜਿਹੜਾ ਕਿਹੜਾ ਸ਼ਾਸਨ ਵੇਖ ਸੀ ਬਾਗ ਵਿੱਚ ਜਿਹਨਾਂ ਨੇ ਉਹ ਕੀਤਾ ਸੀ, ਇਹ ਉਹ ਸਾਰਾ ਬਾਰੇ ਉਹਨਾਂ ਦਾ ਦੱਸਿਆ ਗਿਆ ਜੀ।
ਬਿਲਕੁਲ, ਬਹੁਤ ਧੰਨਵਾਦ ਜੀ। ਸੋ ਇਹ ਬੱਚੇ ਆਏ ਨੇ ਤਾਂ ਕੀ ਸੁਣਾਉਣਗੇ ਵੀ ਸੁਣ ਲਾਂਗੇ ਆਪਾਂ ਇਹਨਾਂ ਤੋਂ।
ਦੇਖੋ, ਛੋਟੇ ਛੋਟੇ ਬੱਚਿਆਂ 'ਚ ਉਤਸ਼ਾਹ ਪੈਦਾ ਕਰਨ ਦੇ ਲਈ ਇਹ ਲੰਗਰ ਲਾਏ ਜਾਂਦੇ ਨੇ ਤਾਂ ਜੋ ਬੱਚਿਆਂ ਨੂੰ ਬਾਣੀ ਆ ਸਕੇ।
ਤੇ ਕਿਸ ਪਦਵੀ ਦਾ ਨਾਂ ਹੈ ਸਿੱਖੀ, ਉਹ ਧੰਨ ਗੁਰੂ ਅਰਜਨ ਦੇਵ ਹੈ ਸਿੱਖੀ, ਪੁੱਜਿਆ ਗੁਜਰੀ ਮਾਂ ਹੈ ਸਿੱਖੀ। ਸਤਿਗੁਰੂ ਤੇਗ ਬਹਾਦਰ ਸਿੱਖੀ, ਪੁੱਜਿਆ ਗੁਜਰੀ ਮਾਂ ਹੈ ਸਿੱਖੀ। ਵਿਰਲਾ ਹੀ ਕੋਈ ਪੈ ਸਕਦਾ ਏ, ਤਲਵਾਰਾਂ ਦੀ ਛਾਂ ਹੈ ਸਿੱਖੀ। ਵਿਰਲਾ ਹੀ ਕੋਈ ਪੈ ਸਕਦਾ ਏ, ਤਲਵਾਰਾਂ ਦੀ ਛਾਂ ਹੈ ਸਿੱਖੀ। ਧੰਨ ਧੰਨ ਭਾਈ ਦਿਆਲਾ ਸਿੱਖੀ, ਸ਼ਹਾਦਤ ਦਾ ਪਿਆਲਾ ਸਿੱਖੀ। ਧੰਨ ਧੰਨ ਭਾਈ ਦਿਆਲਾ ਸਿੱਖੀ, ਸ਼ਹਾਦਤ ਦਾ ਪਿਆਲਾ ਸਿੱਖੀ। ਪਹਿਲਾ ਪੈਂਦਾ ਸਿਰ ਕਟਵਾਉਣਾ, ਫਿਰ ਰੁਤਬਾ ਮਿਲੇ ਨਿਰਾਲਾ ਸਿੱਖੀ। ਪਹਿਲਾ ਪੈਂਦਾ ਸਿਰ ਕਟਵਾਉਣਾ, ਫਿਰ ਰੁਤਬਾ ਮਿਲੇ ਨਿਰਾਲਾ ਸਿੱਖੀ। ਤੂੰ ਕੀ ਜਾਣੇ ਅੜੀਅਲ ਹੋਣੀਏ, ਰੁਤਬਾ ਸਭ ਤੇ ਆਲਾ ਸਿੱਖੀ। ਤੂੰ ਕੀ ਜਾਣੇ ਅੜੀਅਲ ਹੋਣੀਏ, ਰੁਤਬਾ ਸਭ ਤੇ ਆਲਾ ਸਿੱਖੀ। ਪੰਥ ਵਸੇ ਮੈਂ ਉਦਰ ਹੋਣੀਏ, ਇਹ ਕਹਿਣਾ ਨਹੀਂ ਸੁਖਾਲਾ ਸਿੱਖੀ। ਪੰਥ ਵਸੇ ਮੈਂ ਉਦਰ ਹੋਣੀਏ, ਇਹ ਕਹਿਣਾ ਨਹੀਂ ਸੁਖਾਲਾ ਸਿੱਖੀ। ਬੋਲੇ ਸੋ ਨਿਹਾਲ।
ਬੱਚੇ, ਤੁਸੀਂ ਕੀ ਸੁਣਾ ਰਹੇ ਹੋ?
ਪਾਠ।
ਹੈਂ?
ਪਾਠ।
ਪਾਠ ਸੁਣਾ ਰਹੇ ਹੋ? ਇਹ ਬੱਚੀ ਵੀ ਪਾਠ ਸੁਣਾਊਗੀ। ਦੇਖੋ, ਬੱਚੇ ਨੇ ਬੜੀ ਸੋਹਣੀ ਕਵਿਤਾ ਸੁਣਾਈ ਹੈ। ਸੋ ਗੁਰੂ ਗਿਆਨ ਲੰਗਰ ਦੇ ਵੱਲੋਂ ਬਹੁਤ ਸੋਹਣੇ ਉਪਰਾਲੇ ਕੀਤੇ ਜਾਂਦੇ। ਉਹਨਾਂ ਨੇ ਪੇਂਟਿੰਗ ਜਿੱਤੀ ਹੈ। ਕਿਵੇਂ ਲੱਗ ਰਿਹਾ? ਕਿਵੇਂ ਲੱਗਿਆ ਤੁਹਾਨੂੰ ਇਹ ਜਿੱਤ ਕੇ?
ਵਧੀਆ ਜੀ।
ਹੈਂ?
ਵਧੀਆ।
ਜੀ, ਔਰ ਇਹ ਕੌਣ ਸਿਖਾਉਂਦੇ ਨੇ ਤੁਹਾਨੂੰ?
ਅਸੀਂ ਆਪ ਸਿੱਖ ਰਹੀ।
ਆਪ ਹੀ ਸਿੱਖੀ ਹੈ ਜੀ। ਮਾਤਾ ਪਿਤਾ ਦੱਸਦੇ ਨੇ ਕਿੱਥੇ ਆਏ ਹੋ? ਕਿੱਥੇ ਆਏ ਹੋ ਤੁਸੀਂ?
ਫਤਿਹਗੜ੍ਹ ਸਾਹਿਬ ਜੀ।
ਇੱਥੇ ਕੀ ਹੋਇਆ ਸੀ?
ਇੱਥੇ ਉਹਨਾਂ ਨੇ ਆਪਣੇ ਭਾਰਤ ਲਈ ਉਹ ਪੜਿਆ ਸੀ।
ਸ਼ਹਾਦਤ ਦਿੱਤੀ ਸੀ ਨਾ?
ਹਾਂਜੀ।
ਬਿਲਕੁਲ ਜੀ। ਤਾਂ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਇਸੇ ਹੀ ਤਰ੍ਹਾਂ ਹੋਰ ਸੁਨੇਹੇ ਦੇ ਨਾਲ ਹਾਜ਼ਰ ਹੋਵਾਂਗੇ। ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਕਵਰੇਜ ਕਰਕੇ ਤੁਹਾਨੂੰ ਉਹ ਹਰ ਇੱਕ ਵਿਲੱਖਣ ਲੰਗਰ ਦਿਖਾ ਰਹੇ ਹਾਂ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।